ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਬਹੁਤ ਹੀ ਸੋਹਣੇ ਸੂਟ ਲੈ ਕੇ ਆਏ ਹਾਂ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਐਂਡ ਵੀਡੀਓ ਨੂੰ ਸਕਿਪ ਨਹੀਂ ਕਰਨਾ। ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰਦੇ ਹਾਂ, ਉਹ ਜਲਦੀ ਤੋਂ ਜਲਦੀ ਤੁਹਾਡੇ ਤੱਕ ਪਹੁੰਚ ਸਕੇ ਜੀ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਮੇਰੀਆਂ ਉਹ ਭੈਣਾਂ ਤੱਕ ਜ਼ਰੂਰ ਪਹੁੰਚਾਇਆ ਕਰੋ ਜਿਹੜੀਆਂ ਕਿ ਆਪਣਾ ਘਰ ਤੋਂ ਬੈਠ ਕੇ ਕੰਮ ਸਟਾਰਟ ਕਰਨਾ ਚਾਹੁੰਦੀਆਂ ਨੇ ਜਾਂ ਆਪਣਾ ਆਨਲਾਈਨ ਘਰ ਤੋਂ ਬੈਠ ਕੇ ਹੀ ਸ਼ਾਪਿੰਗ ਕਰਨਾ ਚਾਹੁੰਦੇ ਨੇ। ਤੁਸੀਂ ਸਾਡੇ ਕੋਲੋਂ hand work, paint, machine work, puff ਦਾ ਵਰਕ, ਕੋਈ ਵੀ ਵਰਕ ਹੈ ਜਿਹੜਾ ਸਾਡੇ ਕੋਲੋਂ ਤੁਸੀਂ ਕਰਵਾ ਸਕਦੇ ਹੋ। ਆਪਣੀ ਪਸੰਦ ਦਾ ਵਰਕ ਆਪਣਾ ਹੀ ਫੈਬਰਿਕ ਭੇਜ ਕੇ ਵੀ ਕਰਵਾ ਸਕਦੇ ਹੋ। ਸਾਡੇ ਕੋਲੋਂ ਫੈਬਰਿਕ ਬਾਏ ਕਰਕੇ ਵੀ ਤੁਸੀਂ ਜਿਹੜਾ ਵਰਕ ਕਰਵਾ ਸਕਦੇ ਹੋ ਜੀ। ਬਾਕੀ ਵੀ ਬਈ ਆਪਾਂ ਕੰਪਿਊਟਰਾਈਜ਼ ਮਸ਼ੀਨਾਂ ਦੇ ਉੱਪਰ ਵਰਕ ਕਰਦੇ ਆਂਗੇ। ਅਗਰ ਮੇਰੀ ਭੈਣ ਨੇ ਕਿਸੇ ਨੇ ਪੁਰਾਣੇ ਡਿਜ਼ਾਈਨ ਲੈਣੇ ਹੁੰਦੇ ਆ, ਕੋਈ ਗੱਲ ਨਹੀਂ, ਮੈਨੂੰ ਮੈਸੇਜ ਕਰ ਸਕਦੇ ਹੋ, ਕਿਉਂਕਿ ਮੇਰੇ ਕਈ ਮੇਰੀਆਂ ਭੈਣਾਂ ਨੇ ਹੁਣ ਨਵੀਆਂ ਮਸ਼ੀਨਾਂ ਲਾਈਆਂ ਨੇ ਨਾ, ਜਿੱਦਾਂ ਕਿ ਆਪਣੀ ਮਸ਼ੀਨ ਲਾਈ ਨੂੰ ਤਾਂ 2-3 ਸਾਲ ਹੋ ਗਏ ਹੈ ਨਾ। ਕਈ ਮੇਰੀ ਭੈਣਾਂ ਨੇ ਪੁਰਾਣੀਆਂ ਨਵੀਆਂ ਮਸ਼ੀਨਾਂ ਲਾਈਆਂ ਨੇ। ਜਿਨ੍ਹਾਂ ਨੇ ਨਵੀਆਂ ਮਸ਼ੀਨਾਂ ਲਾਈਆਂ ਨੇ, ਉਹਨਾਂ ਨੂੰ ਡਿਜ਼ਾਈਨਾਂ ਦੀ ਬਹੁਤ ਪ੍ਰੋਬਲਮ ਆਉਂਦੀ ਆ, ਹੈ ਨਾ। ਮੈਂ ਇਸ ਚੀਜ਼ ਨੂੰ ਸਮਝਦੀ ਹਾਂ, ਕਿਉਂਕਿ ਜਦੋਂ ਆਪਾਂ ਇਸ ਚੀਜ਼ 'ਚ ਨਵੇਂ ਆਉਂਦੇ ਹਾਂ ਤਾਂ ਫਿਰ ਕਈ ਪਰਸਨ ਕੀ ਕਰਦੇ ਨੇ, ਮੈਂ ਕਿਸੇ ਦਾ ਪਰਸਨਲੀ ਨਾਮ ਨਹੀਂ ਲੈਣਾ ਚਾਹੁੰਦੀ, ਲਾਈਕ ਮੈਨੂੰ ਇੱਕ ਦੋ ਭੈਣਾਂ ਮੇਰੇ ਕੋਲ ਆਈਆਂ ਵੀ ਨੇ ਸਾਡੇ ਨੀਅਰ, ਉਹ ਕਹਿੰਦੇ ਨੇ ਵੀ ਜੇ ਅਸੀਂ ਕਿਸੇ ਤੋਂ ਪੁਰਾਣਾ ਡਿਜ਼ਾਈਨ ਲੈਂਦੇ ਹਾਂ ਨਾ, ਉਹ 250 ਰੁਪਈਆ ਲੈਂਦੇ ਨੇ। ਨਹੀਂ ਵੀਰੇ, ਪੁਰਾਣਾ ਡਿਜ਼ਾਈਨ ਬਿਲਕੁਲ ਫ੍ਰੀ ਹੋ ਜਾਂਦਾ, ਆਪਾਂ ਫ੍ਰੀ ਆਫ ਕੋਸਟ ਦੇਵਾਂਗੇ। ਸੋ ਕੋਈ ਗੱਲ ਨਹੀਂ, ਜਿਨ੍ਹਾਂ ਦੀ ਵੀ ਹੈ ਨਾ ਲਗਾਈਆਂ ਹੋਈਆਂ ਨੇ, ਕਿਸੇ ਵੀ ਹੈਲਪ ਦੀ ਲੋੜ ਆਪਾਂ ਉਹਨਾਂ ਦੀ ਹੈਲਪ ਬਿਲਕੁਲ ਕਰਾਂਗੇ ਜੀ। ਚਲੋ ਜੀ, ਹੁਣ ਆਉਂਦੇ ਆਪਾਂ ਸੂਟਾਂ ਦੇ ਉੱਪਰ। ਆਪਾਂ ਨੇ ਇਹਦੇ ਵਿੱਚ ਜਿਹੜਾ ਸੂਟ ਰੈਡੀ ਕੀਤਾ ਹੈਗਾ, ਫਸਟ ਸੂਟ ਮਡਾਲ ਕਾਟਨ ਦਾ, ਬਹੁਤ ਹੀ ਸੋਹਣਾ ਪ੍ਰਿੰਟ ਹੈ। ਪ੍ਰਿੰਟ ਤੁਹਾਡੇ ਸਾਹਮਣੇ ਆ ਜੀ, ਤੁਸੀਂ ਦੇਖ ਸਕਦੇ ਹੋ। ਕੱਪੜਾ ਵੀ ਬਹੁਤ ਸੋਹਣਾ, ਕੋਈ ਪ੍ਰੋਬਲਮ ਨਹੀਂ। ਲਾਸਟ ਈਅਰ ਵੀ ਇਹ ਆਪਣੇ ਕੱਪੜਾ ਬਹੁਤ ਸੇਲ ਕੀਤਾ ਸੀ, ਸਿੰਗਲ ਟਾਈਮ ਵੀ ਨਾ ਇਹਦੀ ਕੋਈ ਕੰਪਲੇਂਟ ਨਹੀਂ ਆਉਂਦੀ ਹੈਗੀ ਜੀ। ਇਹ ਬਹੁਤ ਹੀ ਸੋਹਣਾ ਘੇਰੇ ਦਾ ਵਰਕ ਕੀਤਾ ਹੋਇਆ, ਤੁਸੀਂ ਵਰਕ ਦੀ ਫਿਨਿਸ਼ਿੰਗ ਵੀਰੇ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਕੀਤਾ ਹੋਇਆ। ਤੇ ਸੈਂਟਰ ਦੇ ਵਿੱਚ ਸਾਰੇ ਇਹ ਵਾਲੇ ਜਿਹੜੇ ਫਲਾਵਰ ਬਣੇ ਹੋਏ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਸਾਈਡ ਤੇ ਨਾ ਜਿਹੜਾ ਇਹ ਵਾਲਾ ਆਪਣਾ ਫਲਾਵਰ ਬਣਿਆ ਹੋਇਆ ਇਹ ਵਾਲਾ ਜੀ, ਇਹ ਸਾਰੀ ਸ਼ਰਟ ਦੀ ਫਰੰਟ ਲੁੱਕ ਆ ਗਈ। ਫਰੰਟ ਲੁੱਕ ਤੁਹਾਨੂੰ ਮੈਂ ਦਿਖਾ ਦਿੰਦੀ ਇੱਕ ਵਾਰ। ਇਹ ਵਾਲੀ ਫਰੰਟ ਲੁੱਕ ਆ ਗਈ, ਤੁਸੀਂ ਦੇਖ ਸਕਦੇ ਹੋ ਸ਼ਰਟ ਦੀ ਫਰੰਟ ਲੁੱਕ ਬਹੁਤ ਸੋਹਣਾ। ਇਹਨੂੰ ਆਪਾਂ ਪਾਰਟੀ ਵੀਅਰ ਸੂਟ ਹੈ, ਜਿੱਦਾਂ ਕਿ ਗਰਮੀਆਂ 'ਚ ਆਪਾਂ ਨੂੰ ਕੋਈ ਛੋਟਾ ਮੋਟਾ ਜਿਹਾ ਸਹਿਜ ਪਾਠ ਦੇ ਭੋਗ 'ਤੇ ਜਾਂ ਅਖੰਡ ਪਾਠ ਦੇ ਉਹ ਆਪਾਂ ਨੇ ਭੋਗ 'ਤੇ ਜਾਣਾ ਹੁੰਦਾ ਅਖੰਡ ਹੈ ਨਾ, ਜਿੱਦਾਂ ਕਿਸੇ ਦੇ, ਤਾਂ ਉੱਥੇ ਆਪਾਂ ਇਹਨੂੰ ਵੀਅਰ ਕਰ ਸਕਦੇ ਹਾਂ, ਜਾਂ ਕੋਈ ਨਿੱਕਾ ਮੋਟਾ ਕਿਸੇ ਦੇ ਜਨਮ ਦਿਨ 'ਤੇ ਜਾਣਾ ਹੁੰਦਾ ਹੈ ਨਾ, ਈਜ਼ੀਲੀ ਇਹਨੂੰ ਆਪਾਂ ਜਿਹੜਾ ਸੋਹਣੀ ਜਿਹੀ stitching ਕਰਕੇ ਪਾ ਸਕਦੇ ਹਾਂ। ਬਹੁਤ ਸੋਹਣਾ ਸੂਟ ਹੋਇਆ ਹੋਇਆ ਜੀ, ਕਢਾਈ ਉਸ ਤੋਂ ਵੀ ਜ਼ਿਆਦਾ ਸੋਹਣੀ ਹੋਈ ਹੋਈ ਆ। ਇਹਦੀਆਂ ਬਾਹਾਂ ਦੇ ਉੱਪਰ ਨਾ ਜਿਹੜਾ ਇੰਨਾ ਕੁ ਫਲਾਵਰ ਪਾਇਆ ਹੋਇਆ ਜੀ, ਇਹ ਵਾਲਾ ਫਲਾਵਰ ਹੈ, ਇੰਨਾ ਫਲਾਵਰ ਜਿਹੜਾ ਆਪਾਂ ਨੇ ਬਾਹਾਂ ਦੇ ਉੱਪਰ ਪਾਇਆ ਹੋਇਆ ਹੈਗਾ। ਸੂਟ ਦਾ ਪ੍ਰਾਈਜ਼, ਇਹ ਸੂਟ ਆਪਣੇ ਦੋਨੋਂ ਡਿਸਕਾਊਂਟ ਦੇ ਉੱਪਰ ਕੱਢੇ ਹੋਏ ਨੇ। ਇਹਦਾ ਪ੍ਰਾਈਜ਼ ਜਿਹੜਾ ਹੈਗਾ ਜੀ 999 ਰੁਪਇਆਂ ਦੇ ਉੱਪਰ ਵਿੱਚ ਰੈਡੀ ਟੂ ਡਿਸਪੈਚ ਆ। ਇੱਕ ਕਲਰ ਇਹਦੇ ਵਿੱਚ ਕਢਾਈ ਦਾ ਆਪਾਂ ਨੇ ਇਹ ਪਾਇਆ। ਸੈਕਿੰਡ ਸੂਟ ਜਿਹੜਾ ਰੈਡੀ ਕੀਤਾ, my favourite, ਕਲਰ, ਇਹਦਾ ਕਲਰ ਕੰਬੀਨੇਸ਼ਨ ਮੈਨੂੰ ਬਹੁਤ ਪਿਆਰਾ ਲੱਗਿਆ। ਮਜੈਂਟਾ ਤੇ ਗੋਲਡਨ ਜਿਹੇ ਕਲਰ ਵਾਂਗੂ, ਯੈਲੋ ਜਾਂ ਗੋਲਡਨ ਜਿਹਾ ਕਲਰ ਹੈਗਾ, ਬਹੁਤ ਸੋਹਣਾ ਕਲਰ ਹੈਗਾ। ਉਹਦੇ ਨਾਲ ਵਰਕ ਕੀਤਾ, ਵਰਕ ਸੇਮ ਐਜ਼ it is ਉੱਦਾਂ ਦਾ ਹੀ ਵਰਕ ਕੀਤਾ, ਤੁਸੀਂ ਦੇਖ ਸਕਦੇ ਹੋਗੇ। ਬਾਕੀ ਮੈਂ ਨਾ ਤੁਹਾਨੂੰ ਇੱਕ ਵਾਰ ਬਾਹਾਂ ਦਾ ਵਰਕ ਜੇ ਹੋ ਸਕਿਆ ਤਾਂ ਚੈੱਕ ਕਰਵਾ ਦੇਣੀ ਜੇ ਮੈਨੂੰ ਮਿਲੂਗਾ, ਇੱਕ ਸੈਕਿੰਡ ਹੋਊਗਾ ਜੀ। ਹਾਂਜੀ, ਇਹ ਆ ਗਿਆ ਬਾਹਾਂ ਦਾ ਵਰਕ, ਤੁਸੀਂ ਦੇਖ ਸਕਦੇ ਹੋ। ਜੇ ਕੋਈ ਮੇਰੀ ਭੈਣ ਪੌਂਚਿਆਂ ਤੇ ਕਰਨਾ ਚਾਹੁੰਦੇ ਆ, ਪੌਂਚਿਆਂ ਤੇ ਵੀ ਕਰ ਸਕਦੇ, ਜੇ ਕੋਈ ਬਾਹਾਂ ਤੇ ਕਰਨਾ ਚਾਹੁੰਦੇ ਆ, ਬਾਹਾਂ ਤੇ ਵੀ ਕਰ ਸਕਦੇ ਆ। ਸੂਟ ਬਣ ਕੇ ਬਹੁਤ ਸੋਹਣਾ ਬਣਦਾ, ਸਿੰਪਲ ਸੋਬਰ ਜਿਹਾ ਸਰਦਾਰੀ ਸੂਟ ਬਣਦਾ ਗਾ। ਇਹਦੇ ਨਾਲ ਜਿਹੜਾ ਤੁਸੀਂ ਜੇ ਡਬਲ ਡਾਈ ਦੁਪੱਟਾ ਕਰਵਾਉਣਾ ਚਾਹੁੰਦੇ ਹੋ, ਡਬਲ ਡਾਈ ਵੀ ਕਰਵਾ ਸਕਦੇ ਹੋ। ਮਜੈਂਟਾ ਤੇ ਇਹ ਕਲਰ ਦੁਪੱਟਾ ਬਹੁਤ ਸੋਹਣਾ ਲੱਗੂਗਾ ਜੀ ਬਣਿਆ ਹੋਇਆ। ਅਗਰ ਕੋਈ ਮੇਰੀ ਭੈਣ ਸਾਡੇ ਕੋਲੋਂ ਸਟਿਚ ਕਰਵਾ ਕੇ ਲੈਣਾ ਚਾਹੁੰਦੇ ਨੇ, ਸਟਿਚ ਕਰਵਾ ਕੇ ਵੀ ਲੈ ਸਕਦੇ ਨੇ। ਅਗਰ ਤੁਸੀਂ ਸਾਡੇ ਕੋਲੋਂ ਦੁਪੱਟਾ ਡਾਈ ਕਰਵਾ ਕੇ ਲੈਣਾ ਚਾਹੁੰਦੇ ਹੋ, ਦੁਪੱਟਾ ਡਾਈ ਕਰਵਾ ਕੇ ਵੀ ਸਾਡੇ ਕੋਲ ਜਿਹੜਾ ਸੂਟ ਤੁਸੀਂ ਬਾਏ ਕਰ ਸਕਦੇ ਹੋ ਜੀ। ਇੱਕ ਚੀਜ਼ ਹੋਰ, ਭੈਣਾਂ ਦੇ ਮੈਨੂੰ ਮੈਸੇਜ ਆਉਂਦੇ ਹੁੰਦੇ ਨੇ, ਤੁਸੀਂ ਪਾਰਸਲ ਕਰਦੇ ਹੋ? ਹਾਂਜੀ ਬਿਲਕੁਲ, ਆਪਣੇ ਡੇਲੀ ਦੇ ਰੂਟੀਨ ਦੇ ਪਾਰਸਲ ਡੇਲੀ ਜਾਂਦੇ ਨੇ। ਜਿੱਦਾਂ ਕਿ ਆਹ ਪਾਰਸਲ ਸਾਰੇ ਆਪਾਂ ਨੇ ਹੁਣ ਪੈਕ ਕੀਤੇ ਪਏ ਨੇਗੇ, ਇੱਧਰ ਵੀ ਕੁਛ ਪੈਕ ਹੋ ਰਹੇ ਨੇਗੇ, ਉਸ ਇਹਨਾਂ ਜਿੱਦਾਂ ਪੈਕਿੰਗ ਹੋ ਰਹੀ ਹੈ ਸਾਰਿਆਂ ਦੇ ਐਡਰੈਸ ਵਗੈਰਾ ਲਿਖ ਕੇ। ਇਹ ਆਪਾਂ ਜਿਹੜੇ ਆ 10 ਵਜੇ ਨੂੰ ਪਾਰਸਲ ਕਰ ਦਾਂਗੇ ਜੀ ਸਾਰੇ। ਇੱਥੋਂ 10 ਵਜੇ ਨੂੰ ਆਪਾਂ ਪੋਸਟ ਆਫਿਸ ਓਪਨ ਹੋ ਜਾਂਦਾ, ਆਪਾਂ ਉਹਦੇ ਵਿੱਚ ਪਕੜਾ ਆਵਾਂਗੇ, ਤਾਂ ਜੋ ਜਿਹੜੀ ਮਾਰਨਿੰਗ ਹੀ ਗੱਡੀ ਆਉਂਦੀ ਆ, ਜਲਦੀ ਮੇਰੀਆਂ ਭੈਣਾਂ ਦੇ ਪਾਰਸਲ ਨਿਕਲ ਜਾਂਦੇ ਆ ਜੀ। ਫਿਰ ਤੁਸੀਂ ਕਿਸੇ ਵੀ ਆਪਣੀ ਸਿਟੀ ਦਾ ਐਡਰੈਸ ਦੱਸ ਕੇ ਪ੍ਰੋਪਰ ਸਾਡੇ ਕੋਲੋਂ ਪਾਰਸਲ ਕਰਵਾ ਸਕਦੇ ਹੋ। ਬਾਕੀ ਤੁਸੀਂ ਆਪਣੇ ਡਿਜ਼ਾਈਨ ਭੇਜ ਕੇ ਸਾਡੇ ਕੋਲ ਕੋਈ ਵੀ ਜਿਹੜਾ ਸੂਟ ਰੈਡੀ ਕਰਵਾ ਸਕਦੇ ਹੋ। ਜਿੰਨੇ ਵੀ ਆਪਣੇ ਕੋਲ ਜਿਹੜੇ ਆ ਕਾਟਨ ਦੇ ਸੂਟ ਨੇ, ਆਪਾਂ ਸਾਰੇ ਹੀ ਜਲਦੀ ਹੀ ਸੇਲ ਦੇ ਵਿੱਚ ਜਿਹੜੇ ਲਗਾਵਾਂਗੇ ਜੀ ਉਹਨਾਂ ਦੀ। ਵੈਸੇ ਤਾਂ ਆਪਣੇ ਕੋਲ ਬਹੁਤ ਥੋੜ੍ਹੇ ਰਹਿ ਗਏ, ਕਿਉਂਕਿ ਜਿੰਨੇ ਆਪਾਂ ਤਿਆਰ ਕਰਦੇ ਹਾਂ ਸਾਰੇ ਆਪਣੇ ਉਹਦੀ ਨਾਲ ਦੀ ਨਾਲ ਸੋਲਡ ਹੋ ਜਾਂਦੇ ਨੇ। ਜਿਹੜੇ ਵੀ ਫਿਰ ਵੀ ਆਪਣੇ ਕੋਲ ਇੱਕ ਦੋ ਪੀਸ ਰਹਿੰਦੇ ਹੈਗੇ, ਆਪਾਂ ਉਹਨਾਂ ਨੂੰ ਵੀ ਡਿਸਕਾਊਂਟ ਦੇ ਉੱਪਰ ਲਗਾ ਕੇ ਕੱਢ ਦਾਂਗੇ ਜੀ। ਵੀਡੀਓ ਨੂੰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਮੇਰੀ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਉਣਾ, ਜਿੱਦਾਂ ਕਿ ਮੈਂ ਪਹਿਲਾਂ ਦੱਸਿਆ, ਜਿਹੜੀਆਂ ਕਿ ਘਰ ਤੋਂ ਆਪਣਾ ਬਿਜ਼ਨਸ ਸਟਾਰਟ ਕਰਨਾ ਚਾਹੁੰਦੇ ਨੇ। ਸੋ ਹੁਣ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਾਈਡ 'ਤੇ ਘੰਟੀ ਵਾਲਾ ਬਟਨ ਆ, ਉਹਨੂੰ ਨੱਪ ਦਿਓ ਜੀ, ਤਾਂ ਜੋ ਜਿਹੜੀ ਵੀ ਆਪਾਂ ਵੀਡੀਓ ਜਦੋਂ ਵੀ ਅਪਲੋਡ ਕਰੀਏ, ਉਹ ਜਲਦੀ ਤੋਂ ਜਲਦੀ ਤੁਹਾਨੂੰ ਪਤਾ ਲੱਗ ਸਕੇ। ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ। ਪ੍ਰਾਈਜ਼ ਮੈਂ ਸਾਰਿਆਂ ਦਾ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਤਾ, ਫੈਬਰਿਕ ਵਗੈਰਾ ਵੀ ਮੈਂਸ਼ਨ ਕਰਤੀ। ਅਗਰ ਕਿਸੇ ਮੇਰੀ ਭੈਣ ਨੂੰ ਕੋਈ ਵੀ ਡਾਊਟ ਫੇਰ ਵੀ ਲੱਗਦਾ ਤਾਂ ਸਾਨੂੰ ਪਰਸਨਲੀ ਮੈਸੇਜ ਕਰਕੇ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਤੋਂ ਕਲੀਅਰ ਕਰ ਸਕਦੇ ਹੋ। Thank you ਜੀ।